ਉਧਰ ਮਹਾਰਾਸ਼ਟਰ ਦੇ ਵਿੱਚ ਵੱਡਾ ਰੇਲ ਹਾਦਸਾ ਵਾਪਰ ਗਿਆ। ਹਾਦਸੇ ਦੇ ਵਿੱਚ ਤੇਰਾਂ ਲੋਕਾਂ ਦੀ ਮੌਤ ਹੋਈ ਹੈ। Pushpak Express ਦੇ ਵਿੱਚ ਅੱਗ ਲੱਗਣ ਦੀ ਅਫਵਾਹ ਫੈਲੀ। ਇਸ ਅਫਵਾਹ ਤੋਂ ਬਾਅਦ ਉੱਥੇ ਭਗਦੜ ਮਚ ਗਈ। ਯਾਤਰੀਆਂ ਨੇ ਟ੍ਰੇਨ ਤੋਂ ਹੀ ਛਾਲ ਮਾਰ ਦਿੱਤੀ ਤੇ ਦੂਜੀ ਟ੍ਰੇਨ ਅਗਲੀ ਪਟਰੀ ਤੇ ਜਾ ਰਹੀ ਸੀ, ਉਸ ਦੀ ਲਪੇਟ ਦੇ ਵਿੱਚ ਆਉਣ ਕਰਕੇ ਲੋਕਾਂ ਦੀ ਮੌਤ ਹੋ ਗਈ। ਤੇ ਇਹ ਹਾਦਸਾ ਜਿਹੜਾ ਹੈ ਮਹਾਰਾਸ਼ਟਰ ਦੇ ਵਿੱਚ ਵਾਪਰਿਆ ਹੈ ਤੇ ਯਾਤਰੀ ਜਿਹੜੇ ਨੇ ਕਈ ਮਾਰੇ ਗਏ ਨੇ। ਇਸ ਦੇ ਵਿੱਚ ਜਿਹੜੀ ਅਫਵਾਹ ਫੈਲੀ ਟ੍ਰੇਨ ਦੇ ਵਿੱਚ, ਬੀ ਫੋਰ ਬੋਗੀ ਨੰਬਰ ਜਿਹੜਾ ਸੀਗਾ ਉਸ ਦੇ ਵਿੱਚ ਅਫਵਾਹ ਫੈਲੀ ਤੇ ਲੋਕਾਂ ਨੇ ਟ੍ਰੇਨ ਤੋਂ ਛਾਲ ਮਾਰਨੀ ਸ਼ੁਰੂ ਕਰ ਦਿੱਤੀ। ਉਹਨਾਂ ਨੂੰ ਲੱਗਿਆ ਕਿ ਟ੍ਰੇਨ ਦੇ ਵਿੱਚ ਅੱਗ ਲੱਗ ਗਈ ਹੈ, ਪਰ ਅਸਲ ਦੇ ਵਿੱਚ ਅੱਗ ਨਹੀਂ ਸੀ ਲੱਗੀ, ਉਹ ਇੱਕ ਚੰਗਿਆੜੀ ਸੀਗੀ ਜਿਸ ਨੂੰ ਦੇਖ ਕੇ ਲੋਕੀ ਡਰ ਗਏ ਤੇ ਉਹਨਾਂ ਨੇ ਨਾਲ ਜਾਂਦੀ ਪਟਰੀ ਤੇ ਛਾਲ ਮਾਰ ਦਿੱਤੀ ਤੇ ਨਾਲ ਗੁਜ਼ਰ ਰਹੀ ਅਗਲੀ ਟ੍ਰੇਨ ਨੇ ਉਹਨਾਂ ਨੂੰ ਕੁਚਲ ਦਿੱਤਾ। ਤਾਂ ਮਹਾਰਾਸ਼ਟਰ 'ਚ ਜਲਗਾਂਵ ਟ੍ਰੇਨ ਹਾਦਸੇ ਦੇ ਵਿੱਚ ਤੇਰਾਂ ਲੋਕਾਂ ਦੀ ਮੌਤ ਹੋ ਗਈ ਹੈ। ਜ਼ਾਹਿਰ ਹੈ ਕਿ ਇਸ ਹਾਦਸੇ ਦੀ ਜਾਂਚ ਚੱਲ ਰਹੀ ਹੈ, ਪਰ ਸਵਾਲ ਇਹ ਹੈ ਕਿ ਜਦੋਂ Pushpak Express ਨੂੰ ਚੇਨ ਪੁਲਿੰਗ ਤੋਂ ਬਾਅਦ ਰੋਕਿਆ ਗਿਆ ਤਾਂ ਕਰਨਾਟਕ ਐਕਸਪ੍ਰੈਸ ਦੀ ਚਪੇਟ ਦੇ ਵਿੱਚ ਲੋਕ ਕਿਵੇਂ ਆ ਗਏ? ਇਸ ਰਿਪੋਰਟ ਦੇ ਵਿੱਚ ਵੇਖੋ। ਅੱਗ ਲੱਗਣ ਦੀ ਅਫਵਾਹ ਫੈਲੀ ਤੇ ਮੌਤ ਦਾ ਮੰਜ਼ਰ ਪਸਰ ਗਿਆ। ਅਫਵਾਹ ਤੋਂ ਲੋਕ ਘਬਰਾ ਗਏ ਤੇ ਮੌਤ ਦਾ ਸਾਹਮਣਾ ਕਰ ਲਿਆ। ਮਹਾਰਾਸ਼ਟਰ ਦੇ ਜਲਗਾਂਵ ਦੇ ਪਰਾਡਾ ਨੇੜੇ ਹੋਏ ਹਾਦਸੇ ਦੀਆਂ ਇਹਨਾਂ ਤਸਵੀਰਾਂ ਤੋਂ ਉਸ ਵੇਲੇ ਦੀ ਸਥਿਤੀ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਜਦੋਂ ਮੌਤ ਦੀਆਂ ਚੀਕਾਂ ਨੇ ਇੱਥੇ ਦਹਿਸ਼ਤ ਮਚਾ ਦਿੱਤੀ ਸੀ। ਹਾਦਸੇ ਦੇ ਸ਼ਿਕਾਰ Pushpak Express ਦੇ ਵਿੱਚ ਬੈਠੇ ਸਨ ਤੇ ਕਰਨਾਟਕ ਐਕਸਪ੍ਰੈਸ ਦੀ ਟੱਕਰ ਦੇ ਨਾਲ ਇਹਨਾਂ ਦੀ ਮੌਤ ਹੋ ਗਈ। ਦਰਅਸਲ ਜਲਗਾਂਵ ਦੇ ਪਰਾਂਡਾ ਵਿਖੇ Pushpak Express ਦੇ ਵਿੱਚ ਬੈਠੇ ਯਾਤਰੀਆਂ ਦੇ ਵਿੱਚ ਰੇਲ ਗੱਡੀ ਦੇ ਵਿੱਚ ਅੱਗ ਲੱਗਣ ਦੀ ਖਬਰ ਫੈਲੀ। ਇਸ ਤੋਂ ਬਾਅਦ ਯਾਤਰੀਆਂ ਦੇ ਵਿੱਚ ਦਹਿਸ਼ਤ ਮਚ ਗਈ। Pushpak Express ਦੇ ਵਿੱਚ ਬੈਠੇ ਕਈ ਯਾਤਰੀਆਂ ਨੇ ਘਬਰਾਹਟ ਦੇ ਵਿੱਚ ਟ੍ਰੇਨ ਤੋਂ ਥੱਲੇ ਛਾਲ ਮਾਰ ਦਿੱਤੀ, ਪਰ ਇਸੇ ਦੌਰਾਨ ਦੂਜੇ ਟਰੈਕ ਤੇ ਆ ਰਹੀ ਕਰਨਾਟਕ ਐਕਸਪ੍ਰੈਸ ਨੇ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਲੋਕਾਂ ਨੂੰ ਕੁਚਲ ਦਿੱਤਾ।
ਜਾਣਕਾਰੀ ਮੁਤਾਬਕ ਅੱਗ ਲੱਗਣ ਦੀ ਅਫਵਾਹ Pushpak Express ਦੀ ਬੀ ਫੋਰ ਬੋਗੀ ਤੋਂ ਸ਼ੁਰੂ ਹੋਈ। ਜ਼ਾਹਿਰ ਹੈ ਕਿ ਇਹ ਸਿਰਫ ਇੱਕ ਅਫਵਾਹ ਸੀ, ਪਰ ਇਹ ਅਫਵਾਹ ਲਖਨਊ ਤੋਂ ਮੁੰਬਈ ਜਾਣ ਵਾਲੇ ਕਈ ਯਾਤਰੀਆਂ ਦੇ ਵਿੱਚ ਘਾਤਕ ਸਾਬਿਤ ਹੋਈ। ਹੁਣ ਅਸੀਂ ਤੁਹਾਨੂੰ ਐਨੀਮੇਸ਼ਨ ਦੇ ਰਾਹੀਂ ਵਿਖਾਉਂਦੇ ਹਾਂ ਕਿ ਇਹ ਹਾਦਸਾ ਆਖਿਰਕਾਰ ਕਿਵੇਂ ਵਾਪਰਿਆ। ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ Pushpak Express ਆਪਣੀ ਰਫ਼ਤਾਰ ਦੇ ਨਾਲ ਜਾ ਰਹੀ ਸੀ ਤੇ ਇਸੇ ਦੌਰਾਨ ਅੱਗ ਲੱਗਣ ਦੀ ਅਫਵਾਹ ਫੈਲ ਗਈ। ਡਰੇ ਹੋਏ ਯਾਤਰੀ ਦੂਜੇ ਟਰੈਕ ਤੇ ਛਾਲ ਮਾਰਦੇ ਹੋਏ ਨਜ਼ਰ ਆ ਰਹੇ ਨੇ, ਜਿਸ ਤੋਂ ਬਾਅਦ ਯਾਤਰੀ ਕਰਨਾਟਕ ਐਕਸਪ੍ਰੈਸ ਦੇ ਸਾਹਮਣੇ ਆ ਗਏ। ਹੁਣ ਸਵਾਲ ਇਹ ਹੈ ਕਿ ਅੱਗ ਲੱਗਣ ਦੀ ਅਫਵਾਹ ਤੋਂ ਬਾਅਦ Pushpak Express ਦੀ ਚੇਨ ਕਿਉਂ ਖਿੱਚੀ ਗਈ ਤੇ ਟ੍ਰੇਨ ਕਿਵੇਂ ਰੁਕ ਗਈ? ਫਿਰ ਕਰਨਾਟਕ ਐਕਸਪ੍ਰੈਸ ਦੇ ਪਹੀਏ ਹੇਠਾਂ ਯਾਤਰੀ ਕਿਵੇਂ ਆ ਗਏ? ਦਰਅਸਲ ਇਸ ਬਾਰੇ ਜੋ ਖੁਲਾਸਾ ਹੋਇਆ ਹੈ, ਉਹ ਹੈਰਾਨ ਕਰਨ ਵਾਲਾ ਹੈ। ਜਾਣਕਾਰੀ ਮੁਤਾਬਕ ਜਿਸ ਥਾਂ ਤੇ ਹਾਦਸਾ ਹੋਇਆ, ਉੱਥੇ ਇੱਕ ਤਿੱਖਾ ਮੋੜ ਵੀ ਹੈ। ਇਹੀ ਕਾਰਨ ਹੈ ਕਿ Pushpak Express ਦੇ ਰੁਕਣ ਦੇ ਬਾਵਜੂਦ ਲੋਕਾਂ ਨੂੰ ਕਰਨਾਟਕ ਐਕਸਪ੍ਰੈਸ ਦੇ ਦੂਜੇ ਟਰੈਕ ਤੇ ਆਉਂਦੇ ਹੋਏ ਧਿਆਨ ਨਹੀਂ ਆਇਆ ਕਿ ਇਸ ਪਾਸੋਂ ਵੀ ਟ੍ਰੇਨ ਆ ਸਕਦੀ ਹੈ ਤੇ ਲੋਕ ਇਸ ਦੇ ਵਿੱਚ ਹੀ ਫਸ ਕੇ ਰਹਿ ਗਏ। ਸ਼ੁਰੂਆਤੀ ਜਾਂਚ ਤੋਂ ਪਤਾ ਲੱਗਿਆ ਹੈ ਕਿ Pushpak Express ਦੇ ਇੱਕ ਡੱਬੇ ਦੇ ਅੰਦਰ ਇੱਕ ਗਰਮ ਐਕਸਲ ਜਾਂ ਜਿਸ ਨੂੰ ਟਰੈਕ ਬਾਈਂਡਿੰਗ ਕਿਹਾ ਜਾਂਦਾ ਹੈ, ਇਸੇ ਕਰਕੇ ਇੱਕ ਚਿੰਗਿਆੜੀ ਉੱਠੀ ਸੀ, ਜਿਸ ਨੂੰ ਦੇਖ ਕੇ ਯਾਤਰੀ ਘਬਰਾ ਗਏ ਤੇ ਚੇਨ ਖਿੱਚਣ ਤੋਂ ਬਾਅਦ ਉਹਨਾਂ ਨੇ ਰੇਲ ਗੱਡੀ ਤੋਂ ਛਾਲ ਮਾਰ ਦਿੱਤੀ। ਇਸ ਹਾਦਸੇ ਦੇ ਵਿੱਚ ਲਗਭਗ ਚਾਲੀ ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਹੈ। ਜਲਗਾਂਵ ਵਿਖੇ Pushpak Express ਆਪਣੀ ਮੰਜ਼ਿਲ ਮੁੰਬਈ ਤੋਂ ਚਾਰ ਸੌ ਕਿਲੋਮੀਟਰ ਦੂਰ ਸੀ, ਪਰ ਕਰਨਾਟਕ ਐਕਸਪ੍ਰੈਸ ਦੀ ਲਪੇਟ ਦੇ ਵਿੱਚ ਆਏ ਲੋਕਾਂ ਦੀ ਆਪਣੀ ਮੰਜ਼ਿਲ ਤੇ ਪਹੁੰਚਣ ਤੋਂ ਪਹਿਲਾਂ ਹੀ ਮੌਤ ਹੋ ਗਈ।